ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਊਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਬਾਕੀ ਮੈਂ ਉਹਨਾਂ ਦੋ ਭੈਣਾਂ ਦੇ ਨਾਮ ਵੀ ਬੋਲੂੰਗਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਨਾ। ਸੋ ਚਲੋ ਤੁਹਾਨੂੰ ਫਿਰ ਦਿਖਾਉਂਦੇ ਹਾਂ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ ਦੇਖੋ, ਇਹ ਆ ਉਹ ਚੀਜ਼ ਜੋ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ। ਇਹਨੂੰ ਕਮੰਡਲ ਕਹਿੰਦੇ ਨੇ। ਜਿਹੜੇ ਸਾਧੂ ਸੰਤ ਹੁੰਦੇ ਸੀ ਉਹ ਇਹਨੂੰ ਆਪਣੇ ਕੋਲ ਰੱਖਦੇ ਹੁੰਦੇ ਸੀ ਅਤੇ ਇਹਦੇ ਵਿੱਚ ਜਲ ਪਾ ਕੇ ਆਪਣੇ ਕੋਲ ਰੱਖਦੇ ਹੁੰਦੇ ਸੀ। ਬਾਕੀ ਇਹ ਕਮੰਡਲ ਜਿਹੜਾ ਇਹ ਘਰਾਂ ਦੀਆਂ ਰਸੋਈਆਂ ਵਿੱਚ ਵੀ ਵਰਤਿਆ ਜਾਂਦਾ ਸੀ। ਜਦੋਂ ਕਿਤੇ ਇੱਕ ਦੋ ਜਣਿਆਂ ਦੀ ਚਾਹ ਪਾਣੀ ਲੈ ਕੇ ਜਾਣਾ ਹੁੰਦਾ ਸੀ ਖੇਤ ਵਗੈਰਾ ਜਾਂ ਹੋਰ ਕਿਸੇ ਜਗ੍ਹਾ 'ਤੇ, ਤਾਂ ਇਸ ਵਿੱਚ ਪਾ ਕੇ ਉੱਪਰੋਂ ਇੱਥੋਂ ਬਾਟੀ ਨਾਲ ਢੱਕ ਲੈਂਦੇ ਸੀ ਅਤੇ ਚਾਹ ਪਾਣੀ ਲੈ ਕੇ ਜਾਂਦੇ ਹੁੰਦੇ ਸੀ। ਸੋ ਜਿਹੜਾ ਕਮੰਡਲ ਆਪਣੇ ਇਹ ਪਿੱਤਲ ਦੀ ਧਾਤ ਦਾ ਬਣਿਆ ਹੋਇਆ ਅਤੇ ਗੜਵੀ ਦੀ ਸ਼ਕਲ ਦਾ ਹੁੰਦਾ। ਗੜਵੀ ਦਾ ਥੋੜ੍ਹਾ ਮੂੰਹ ਤੰਗ ਹੁੰਦਾ ਉੱਪਰੋਂ, ਇਹਦਾ ਖੁੱਲ੍ਹਾ ਹੁੰਦਾ ਅਤੇ ਇੱਕ ਇਹਨੂੰ ਹੈਂਡਲ ਲੱਗਿਆ ਹੁੰਦਾ ਫੜਨ ਵਾਸਤੇ। ਬਸ ਇਹ ਥੋੜ੍ਹਾ ਜਿਹਾ ਗੜਵੀ ਨੂੰ ਇਹਦਾ ਫਰਕ ਆ। ਅੱਜ ਕੱਲ੍ਹ ਪਿੱਤਲ ਦਾ ਇਹ ਭਾਂਡਾ ਵੀ ਅਲੋਪ ਹੋ ਗਿਆ, ਨਾ ਹੀ ਸਾਧੂ ਸੰਤਾਂ ਕੋਲ ਦਿਖਦਾ ਇਹ ਅਤੇ ਨਾ ਹੀ ਘਰਾਂ ਵਿੱਚ ਇਹ ਦੇਖਣ ਨੂੰ ਮਿਲਦਾ। ਸੋ ਇਹ ਪਿੱਤਲ ਦਾ ਭਾਂਡਾ ਵੀ ਕਬਾੜੀਆਂ ਦੀਆਂ ਦੁਕਾਨਾਂ 'ਚ ਚਲੇ ਗਿਆ।
ਜਾਂ ਫਿਰ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ ਉਹਨਾਂ ਵਿੱਚ ਦੇਖਣ ਨੂੰ ਮਿਲਦਾ। ਸੋ ਜਿਹੜਾ ਇਹ ਕਮੰਡਲ ਆ, ਇਸ ਨੂੰ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਇਆ ਜਾ ਸਕੇ ਕਿ ਸਾਡੇ ਬਜ਼ੁਰਗ ਇਹੋ ਜਿਹੀਆਂ ਚੀਜ਼ਾਂ ਨੂੰ ਘਰਾਂ ਵਿੱਚ ਵਰਤਦੇ ਹੁੰਦੇ ਸੀ, ਸਾਧੂ ਸੰਤ ਇਹੋ ਜਿਹੀਆਂ ਚੀਜ਼ਾਂ ਨੂੰ ਵਰਤਦੇ ਹੁੰਦੇ ਸੀ। ਸੋ ਹੋਰ ਵੀ ਬਹੁਤ ਸਾਰੀ ਚੀਜ਼ਾਂ ਮੈਂ ਆਪਣੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਜੋ ਆਉਣ ਵਾਲੇ ਬਲੌਗਾਂ ਵਿੱਚ ਤੁਹਾਨੂੰ ਦਿਖਾਉਂਦਾ ਰਹਾਂਗਾ। ਕਿਰਪਾ ਕਰਕੇ ਆਉਣ ਵਾਲੇ ਬਲੌਗਾਂ ਨੂੰ ਵੀ ਜ਼ਰੂਰ ਦੇਖਣਾ ਅਤੇ ਪੁਰਾਣੇ ਬਲੌਗਾਂ ਨੂੰ ਵੀ ਕੱਢ ਕੇ ਜ਼ਰੂਰ ਦੇਖਣਾ। ਉਹਨਾਂ ਵਿੱਚ ਵੀ ਮੈਂ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਦਿਖਾਈਆਂ ਹਨ। ਸੋ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹਨਾਂ ਨੂੰ ਪੁਰਾਤਨ ਵਸਤਾਂ ਬਾਰੇ ਜਾਣਕਾਰੀ ਹਾਸਲ ਹੋ ਸਕੇ। ਸੋ ਹੁਣ ਮੈਂ ਉਹਨਾਂ ਦੋ ਭੈਣਾਂ ਦੇ ਨਾਂ ਬੋਲਦਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ। ਸੋ ਇੱਕ ਬੇਨਤੀ ਆ, ਕਿਰਪਾ ਕਰਕੇ ਜਦੋਂ ਕਮੈਂਟ ਕਰਦੇ ਹੁੰਦੇ ਹੋ ਨਾਲ ਆਪਣਾ ਨਾਂ ਅਤੇ ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਪਿੰਡ ਦਾ ਨਾਂ ਬਲੌਗ ਵਿੱਚ ਬੋਲ ਸਕਾਂ। ਸੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ ਅਤੇ ਮੈਨੂੰ ਵੀ ਪਤਾ ਲੱਗ ਸਕੇ ਵੀ ਕਿਹੜੇ ਇਲਾਕੇ ਤੁਸੀਂ ਮੇਰੇ ਵੀਡੀਓ ਨੂੰ ਦੇਖ ਰਹੇ ਹੋ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਚਲੋ ਹੁਣ ਬੋਲਦੇ ਹਾਂ ਉਹਨਾਂ ਦੋ ਹਾਂ ਭੈਣਾਂ ਦੇ ਨਾਂ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ।
ਸੋ ਜਿਨ੍ਹਾਂ ਭੈਣਾਂ ਨੇ ਪਿਛਲੇ ਵਲੋਗ ਵਿੱਚ ਕਮੈਂਟ ਕਰੇ ਸੀ, ਉਹਨਾਂ ਦੇ ਨਾਂ ਹੈਗੇ ਨੇ, ਪਹਿਲੀ ਭੈਣ ਦਾ ਨਾਂ ਹੈਗਾ ਹਰਜਿੰਦਰ ਕੌਰ ਜੀ ਅਤੇ ਦੂਜੀ ਭੈਣ ਦਾ ਨਾਂ ਹੈਗਾ ਭੁਪਿੰਦਰ ਪਰਵਾਜ ਜੀ, ਜੋ ਕਿ ਫਰੀਦਕੋਟ ਤੋਂ ਨੇ। ਸੋ ਇਹਨਾਂ ਦੋਹਾਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ। ਆਉਣ ਵਾਲੇ ਬਲੌਗਾਂ ਵਿੱਚ ਵੀ ਕਮੈਂਟ ਕਰਦੇ ਰਹਿਣਾ ਤਾਂ ਕਿ ਮੇਰਾ ਹੌਸਲਾ ਵਧੇ ਅਤੇ ਮੈਂ ਹੋਰ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ ਰਹਾਂ ਅਤੇ ਆਪਣੇ ਵਿਰਸੇ ਨਾਲ ਜੋੜਦਾ ਰਹਾਂ। ਸੋ ਆਉਣ ਵਾਲੀ ਵੀਡੀਓ 'ਚ ਹੋਰ ਕੋਈ ਨਵੀਂ ਚੀਜ਼ ਲੈ ਕੇ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ ਜੀ।